ਇਹ ਗੱਲ ਜੱਟ ਦੀ ਨਹੀਂ ਹਾਂ ਜੱਟ ਦੀ ਹੈ ਇਹ ਕੱਟਦੀ ਨਹੀਂ ਉਹ ਲੱਕੀਆਂ ਨੂੰ ਆ ਕੇ ਜੱਟ ਦਾ ਉਹ ਕਿਉਂਦਾ ਨਸ਼ਾ ਵੇਚਦੇ ਹੋ ਕੱਲੇ ਨੂੰ ਕੱਲਾ ਟੱਕਰ ਕੱਲੇ ਹੀ ਖੜੇ ਆ ਕੱਲੇ ਨੂੰ ਕੱਲਾ ਨਸ਼ਾ ਨੂੰ ਟੱਕਰ ਨਸ਼ਾ ਵੇਚਦੇ ਹੋ ਮੇਰੇ ਮੁੰਡੇ ਨਾ ਮਰਵਾ ਨਸ਼ਾ ਵੇਚਦੇ ਕਿਉਂ ਆ ਵੇਚਾਂਗੇ ਸੀ ਹੁਣ ਤੇ ਵੇਚ ਲੱਗੇ ਇਹ ਸਾਰੀ ਉਮਰ ਨਸ਼ਾ ਵੇਚੋਗੇ ਮੁੰਡੇ ਵੇਚਦੇ ਆ ਤੂੰ ਸਵੇਰੇ ਇੱਥੇ ਵੇਚ ਤੂੰ ਸਵੇਰੇ ਵੇਚੀ ਸਵੇਰੇ ਮੋਟਰਸਾਈਕਲ ਲਾਈ ਇੱਥੇ ਤੈਨੂੰ ਮੈਂ ਦੱਸੂ ਕਿ ਮੁੰਡਾ ਹੁਣ ਵੇਚ ਮਤੋਈ ਰੋ ਕੋ ਪਹਿਲਾਂ ਵੀ ਵੇਚਦੀ ਆ ਨਹੀਂ ਨਹੀਂ ਉਹ ਅੱਛਾ ਆ ਨਹੀਂ ਗਈ ਪਹਿਲਾਂ ਵੀ ਵੇਚਦੀ ਆ ਅਰੋ ਪੁੱਜੀ ਪਾਣੇ ਮਰਵਾਤੇ ਮੈਂ ਕੀ ਕਹਾਂ ਇਸ ਵੇਚ ਦਿੱਤੇ ਤੇ ਤੇਰੇ ਬਾਈ ਨਾਲ ਕੱਲੇ ਕੱਲੇ ਜਾਵਾਂਗੇ ਓਏ ਥੱਲੇ ਕੱਲੇ ਕੀ ਜਿਹੜੇ ਨਹੀਂ ਆ ਜਵੇ ਹੋਰ ਤੇ ਠੋਪਾਂਗੇ ਨਾ ਆਹ ਜਲੋ ਗੁਰੂ ਘਾਇਓ ਵੇਚ ਵੇਚ ਮੇਰਾ ਨਾਮ ਮਨਜਿੰਦਰ ਸਿੰਘ ਆ ਮੈਂ ਪਿੰਡ ਨਾਰਕਵਾਲ ਦਾ ਸਰਪੰਚ ਆ ਜੋ ਪਿਛਲੇ ਦਿਨੀ ਇੱਕ ਮੀਡੀਆ ਨੇ ਬਹੁਤ ਸਾਡਾ ਸਾਥ ਦਿੱਤਾ ਵੀਡੀਓ ਵਾਇਰਲ ਹੋਈ ਆ ਮੀਡੀਆ ਦੇ ਸਾਥ ਦੇ ਨਾਲ ਇੱਥੇ ਤੱਕ ਪਹੁੰਚੇ ਆਂ ਸੀ ਮੈਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦਾ ਮੁੱਖ ਮੰਤਰੀ ਮਾਨ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਕਿਉਂਕਿ ਉਹਨਾਂ ਨੇ ਮੈਨੂੰ ਡਾਇਰੈਕਟ ਕਾਲ ਲਾਈ ਮੇਰੀ ਵੀਡੀਓ ਦੇਖ ਕੇ ਉਹਨਾਂ ਨੇ ਡਾਇਰੈਕਟ ਮੈਨੂੰ ਕਾਲ ਲਾਈ ਮੈਨੂੰ ਪੁੱਛਿਆ ਕਿ ਸਰਪੰਚ ਸਾਹਿਬ ਇਹ ਮਾਮਲਾ ਕੀ ਆ ਜਦੋਂ ਉਹਨਾਂ ਨੂੰ ਮੈਂ ਧਿਆਨ ਦੇ ਵਿੱਚ ਉਹਨਾਂ ਦੇ ਸਾਰਾ ਹੀ ਮਾਮਲਾ ਲਿਆਂਦਾ ਤਾਂ ਮਾਨ ਸਾਹਿਬ ਨੇ ਸਟ੍ਰਿਕਟਲੀ ਐ ਪੁਰ ਸਾਨੂੰ ਕਾਲ ਕੀਤੀ ਐਸਐਸਪੀ ਸਾਹਿਬ ਮੌਕੇ ਤੇ ਪਹੁੰਚੇ ਡੀਐਸਪੀ ਸਾਹਿਬ ਮੌਕੇ ਤੇ ਪਹੁੰਚੇ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਆ ਉਹਨਾਂ ਨੇ ਪ੍ਰੋਪਰ ਜੋ ਬਣਦੀ ਕਾਰਵਾਈ ਆ ਉਹਨਾਂ ਤੇ ਕੀਤੀ ਆ ਉਹਨਾਂ ਅਨਸਰਾਂ ਤੇ ਜਿਨ੍ਹਾਂ ਨੇ ਮੈਨੂੰ ਜਾਨ ਦੀ ਮਾਰਨ ਦੀ ਧਮਕੀ ਦਿੱਤੀ ਸੀ ਬਿਲਕੁਲ ਮੈਨੂੰ ਮੁੱਖ ਮੰਤਰੀ ਸਾਹਿਬ ਦਾ ਖੁਦ ਕਾਲ ਆਇਆ ਭਗਵੰਤ ਮਾਨ ਜੀ ਦਾ ਉਹਨਾਂ ਨੇ ਮੈਨੂੰ ਕਾਲ ਕਰਕੇ ਕਿਹਾ ਕਿ ਸਰਪੰਚ ਸਾਹਿਬ ਗੱਲ ਕੀਤੀ ਆ ਮੈਂ ਉਹਨਾਂ ਨੂੰ ਸਾਰੀ ਸਿਚੁਏਸ਼ਨ ਦੱਸੀ ਜੋ ਜੋ ਘਟਨਾ ਸਾਡੇ ਨਾਲ ਵਾਪਰੀ ਸੀ ਉਹਨਾਂ ਨੇ ਉਸ ਤੇ ਸਟ੍ਰਿਕਟਲੀ ਐਕਸ਼ਨ ਲੈਂਦੇ ਹੋਏ ਅੱਜ ਵਾਕਈ ਐਕਸ਼ਨ ਤੁਹਾਡੇ ਸਾਹਮਣੇ ਆ ਨਸ਼ਾ ਦੇਖੋ ਜੀ ਇਹ ਪੁਰਾਣ ਕਿ ਇਹਨਾਂ ਦੇ ਪਹਿਲਾਂ ਵੀ ਪਰਚੇ ਚੱਲਦੇ ਆ ਦੋ ਤੋਂ ਤਿੰਨ ਪਰਚੇ ਮੇਰਾ خیال ਇਹਨਾਂ ਦੇ ਉੱਤੇ ਪਹਿਲਾਂ ਹੋਇਆ ਚੁੱਕੇ ਲੱਗਦਾ ਕਿ ਨੌਜਵਾਨੀ ਨੂੰ ਸਰਕਾਰ ਦੀ ਹੁਣ ਇਸ ਕਾਰਵਾਈ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਸੰਤੁਸ਼ਟ ਤੁਸੀਂ ਬਿਲਕੁਲ ਸੰਤੁਸ਼ਟ ਹੈ ਜੀ ਮਾਨ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਆ ਕਿਉਂਕਿ ਇੱਕ ਸਰਪੰਚ ਨੂੰ ਡਾਇਰੈਕਟਲੀ ਮੁੱਖ ਮੰਤਰੀ ਕੋਲ ਲਾ ਰਿਹਾ ਵਾ ਉਹ ਕਿਉਂਕਿ ਇਸ ਦਾ ਮਤਲਬ ਕਿ ਉਹ ਪ੍ਰੋਪਰ ਵਾਚ ਕਰ ਰਹੇ ਆ ਕਿ ਪੰਜਾਬ ਦੇ ਵਿੱਚ ਹੋ ਕੀ ਰਿਹਾ ਵਾ ਸਰ ਵੀਡੀਓ ਵੀ ਇੱਕ ਵਾਇਰਲ ਹੋਈ ਸੀ ਜਿਸ ਚੋਂ ਤੁਸੀਂ ਪੁੱਛੇ ਪੁੱਛੇਗੇ ਕਿ ਹਾਂ ਨਸ਼ਾ ਵੇਚਦੇ ਆ ਇਹੀ ਵੀਡੀਓ ਸਾਰੇ ਬਿਲਕੁਲ ਇਹੀ ਵੀਡੀਓ ਹੈ ਜੀ ਇਹੀ ਪਰਿਵਾਰ ਆ ਇਸੇ ਡੇੜ ਇਹ ਟੋਟਲ 4 ਤੋਂ 5 ਪਰਿਵਾਰ ਮੈਂਬਰ ਹੈ ਜੀ ਸਾਰੇ ਇੱਥੇ ਆਹੀ ਬਿਲਕੁਲ ਇਹਨਾਂ ਦੇ ਉੱਤੇ ਨਸ਼ਾ ਤਸਕਰੀ ਦੇ ਇੱਕ ਇਹਨਾਂ ਦਾ ਭਤੀਜਾ ਉਹਨਾਂ ਤੇ ਲੁੱਟ ਖੋਹ ਦਾ ਮਾਮਲਾ ਦਰਜ ਹੈ ਜੀ ਇਹ ਜਿਹੜਾ ਇਹ ਜਿਹੜਾ ਪਿੰਡ ਨਰੰਗਵਾਲ ਹੈਗਾ ਜੀ ਇੱਥੇ ਸਾਨੂੰ ਕੰਪਲੇਂਟ ਆਈ ਸੀਗੀ ਤੇ ਇੱਕ ਅਸੀਂ ਐਫ ਆਈ ਆਰ ਲੌਂਚ ਕੀਤੀ ਹੈ ਅੱਜ ਦਿਨ ਦੇ ਵਿੱਚ ਜਿਹਦੇ ਵਿੱਚੋਂ ਸਾਨੂੰ ਚਿੱਟਾ ਬਰਾਮਦ ਹੋਇਆ ਹੈ تنویر ਨਾਮ ਦਾ ਲੜਕਾ ਇਸੇ ਪਿੰਡ ਦਾ ਤੇ ਉਹਦੀ ਪੁੱਛਗੀ ਚ ਆਇਆ ਕਿ ਦੋ ਨਸ਼ਾ ਤਸਕਰ ਜਿਸ ਨੂੰ ਲੈ ਕੇ ਆਂਦਾ ਨਸ਼ਾ ਉਹ ਇਹ ਬੰਦੇ ਹੈਗੇ ਨੇ ਦੋ ਹਸਬੰਡ ਵਾਈਫ ਹੈ ਇਹਨਾਂ ਤੇ ਪਹਿਲਾਂ ਵੀ ਤਿੰਨ ਪਰਚੇ ਦਰਜ ਹੈਗੇ ਨੇ ਦੋਨਾਂ ਤੇ ਤੇ ਇਹਨਾਂ ਤੇ ਅਸੀਂ ਅੱਜ ਕਾਰਵਾਈ ਕੀਤੀ ਹੈ ਆਲਰੇਡੀ ਇਹਨਾਂ ਦਾ ਜਿਹੜਾ ਅੰਡਰਸਕ੍ਰੂਟ ਨਹੀਂ ਸੀਗਾ बिकॉज ਪਹਿਲਾਂ ਤੋਂ ਪਰਚੇ ਦਰਜ ਹੈਗੇ ਨੇ ਸੋ ਜਿਹੜੀ ਸਾਰੀ ਇਹਨਾਂ ਦੀ ਪ੍ਰਾਪਰਟੀ ਜਿਹੜੀ ਇਹ ਬਣਾਈ ਗਈ ਹੈ ਸਰਪੰਚ ਸਾਹਿਬ ਵੀ ਸਾਰੀ ਪੰਚਾਇਤ ਨੇ ਆਇਡੈਂਟੀਫਾਈ ਕੀਤੀ ਗਈ ਹੈ ਇਹ ਇਹਨਾਂ ਦੀ ਕੋਈ ਕਾਮਨ ਲੈਂਡ ਹੈ ਉਹਦੇ ਤੇ ਜਿਹੜੀ ਸਾਰੀ ਕਨਸਰਨ ਡਿਪਾਰਟਮੈਂਟ ਦੀ ਸਿਵਲ ਅਥਾਰਟिटीज ਦੀ ਉਹਨਾਂ ਦੇ ਸਾਰੀ ਕਾਗਜ਼ੀ ਕਾਰਵਾਈ ਤੋਂ ਬਾਅਦ ਜਿਹੜਾ ਹੈਗੇ ਅਸੀਂ ਅੱਜ ਐਕਸ਼ਨ ਲਿਆ ਹੈ ਤੇ ਮੈਂ ਦੱਸਣਾ ਚਾਹਨਾ ਕਿ ਬੜੀ ਸ਼ਕਤੀ ਨਾਲ ਜਿਹੜਾ ਵੀ ਕੋਈ ਇਸ ਤਰ੍ਹਾਂ ਦਾ ਨਸ਼ਾ ਤਸਕਰ ਹੈ ਉਹਦੀ ਜਾਂ ਕੋਈ ਵੀ ਡਰੱਗਸ ਦਾ ਕੰਮ ਕਰਦਾ ਹੈ ਤੇ ਉਹਦੇ ਨਾਲ ਅਸੀਂ ਬਿਲਕ माननीय सीएम साहब ਸਾਡੇ ਡੀਜੀਪੀ ਸਾਹਿਬ ਸਾਰਿਆਂ ਦੇ ਇਹ ਬੜੇ ਸਟ੍ਰਿਕਟ ਆਰਡਰਸ ਹੈ ਸੋ ਅਸੀਂ ਉਹਨਾਂ ਨੂੰ ਕਿੰਨੇ ਪਰਚੇ ਸੰਪਹਿਨਾ ਦਾ ਸੀ ਇਹਨਾਂ ਦੇ ਤਿੰਨ ਪਰਚੇ ਦਰਜ ਹੈਗੇ ਨੇ ਜੀ ਪਿਛਲੇ ਇੱਕ ਤਾਂ ਮੇਖਲ ਪੰਜ ਮਹੀਨੇ ਪਹਿਲੇ ਹੀ ਹੈ ਬਾਕੀ ਉਸ ਤੋਂ ਕੁਝ ਸਾਲ ਪਹਿਲਾਂ ਹੈਗੇ ਸੋ ਤਿੰਨ ਪਰਚੇ ਹੈਗੇ ਨੇ ਇਸ ਤੇ ਕਾਫੀ ਪ੍ਰੋਬਲਮ ਆ ਰਹੀ ਸੀਗੀ ਤੋਂ ਇਸ ਕਰਕੇ ਅਸੀਂ ਅੱਜ ਕਿੰਨੇ ਕਿੰਨੇ ਅਰੈਸਟ ਕਿਦਨੇ ਅਰੈਸਟ ਕਿਤਨੇ ਹੋ ਗਏ ਸਰ ਉਸਮੇ ਇੱਕ ਪਹਿਲੇ ਹੋਇਆ ਜੀ تنویر ਉਸਕੇ ਪੋਜਗਿਚ ਮੇ ਜੋ ਆਏ ਹੈ ਬੰਦੇ ਇਹ ਦੋਨੋਂ ਹਸਬੰਡ ਵਾਈਫ ਆਏ ਹੈ ਤਾਂ ਟੋਟਲ ਤਿੰਨ ਅਰੈਸਟ ਹੋਈਆਂ ਜੋ ਅੱਜ ਹਮਨੇ ਐਫ ਆਈ ਆਲ ਹੋਏ ਸਰ ਹੋਈਆਂ ਸਰ रिकवरी हमारे पास अराउंड हमारी रिकवरी स्मॉल क्वांटिटी है तो बट उसमें ये है कि इनके पास पहले भी कुछ परचे दर्ज थे और ये इनका जो है इल्लीगल ये जो कंसर्न हमारे को पंचायत डिपार्टमेंट की तरफ से आया था तो उसकी बेसिस पे कारवाई कर रहे हैं हां हो गई है कि लोगों को यही सुने है है कि ये चिट्ठी रिकवरी है कि लोगों को यही सुने है कि जड़े ये जे काम करते हैगे ने इल्लीगल नशे दा वो सुधर जान वो ये एक वार्निंग हैगी है ते ये इनु वार्निंग दी तरह ਮਨ ਕੀ ਬਿਲਕੁਲ ਇਹ ਨਸ਼ਾ ਦਾ ਜਿਹੜਾ ਕਾਰੋਬਾਰ ਹੈ ਉਹਨੂੰ ਛੱਡ ਦੇਣ ਤੇ ਸਾਰੀ ਜਿਹੜੀ ਪੰਜਾਬ ਸਰਕਾਰ ਵੱਲੋਂ ਸਾਨੂੰ ਸਟ੍ਰਿਕਟ ਧਾਇਤਾ ਨਹੀਂ ਪੰਜਾਬ ਪੁਲਿਸ ਬਿਲਕੁਲ ਵਾਰ ਫੁੱਟਿੰਗ ਤੇ ਉਹਨੂੰ ਲੜ ਰਹੀ ਹੈ ਤੇ ਅਸੀਂ ਇਹਨੂੰ ਖਤਮ